ਜਿਸ ਤਰ੍ਹਾਂ ਅਸੀਂ ਆਪ ਜੀ ਨੂੰ ਪਹਿਲਾਂ ਦੱਸਿਆ ਸੀ ਕਿ ਕਿਵੇਂ ਭਾਈ ਬਹਿਲੋ ਦੇ ਵਸ ਕੀਤੇ ਹੋਏ ਭੂਤ ਪ੍ਰੇਤ ਗੁਰੂ ਗੋਬਿੰਦ ਸਿੰਘ ਜੀ ਨੇ ਛੁਡਵਾਏ ਸਨ। ਗੁਰੂ ਅਰਜਨ ਦੇਵ ਸਾਹਿਬ ਜੀ ਵੱਲੋਂ ਭਾਈ ਬਹਿਲੋ ਨੂੰ ਕਈ ਬਖਸ਼ਿਸ਼ਾਂ ਦੇ ਨਾਲ ਇੱਕ ਬਖਸ਼ਿਸ਼ ਭੂਤ ਪ੍ਰੇਤ ਵਸ ਵਿੱਚ ਰੱਖਣ ਦੀ ਵੀ ਦਿੱਤੀ ਹੋਈ ਸੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਗੁਰੂ ਸਾਹਿਬ ਜੀ ਨੇ ਇਹ ਵੀ ਬਖਸ਼ਿਸ਼ ਕੀਤੀ ਸੀ ਕਿ ਅਗਰ ਜੇ ਕਿਸੇ ਨੂੰ ਭੂਤ ਪ੍ਰੇਤ ਚੰਬੜਿਆ ਹੋਇਆ ਵੀ ਹੋਵੇ, ਅਗਰ ਉਹ ਤੁਹਾਡੇ ਪਾਸ ਆ ਕੇ ਬੇਨਤੀ ਕਰਨਗੇ ਤਾਂ ਤੁਸੀਂ ਉਹਨਾਂ ਨੂੰ ਭੂਤਾਂ ਤੋਂ ਜ਼ਰੂਰ ਛੁਟਕਾਰਾ ਦਿਵਾਉਣਾ ਅਤੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਭੂਤ ਪ੍ਰੇਤ, ਪਿਸਾਚ ਜਾਂ ਜਿੰਨ ਵੀ ਹੋਵੇ, ਉਹ ਵੀ ਤੁਹਾਡੇ ਵੱਸ ਹੋ ਜਾਣਗੇ। ਭਾਈ ਬਹਿਲੋ ਕੀ ਕੰਮ ਲੈਂਦੇ ਸੀ ਉਹਨਾਂ ਭੂਤਾਂ ਪ੍ਰੇਤਾਂ ਤੋਂ? ਆਓ ਅੱਜ ਅਸੀਂ ਭਾਈ ਬਹਿਲੋ ਜੀ ਦਾ ਪੂਰਾ ਇਤਿਹਾਸ ਜਾਣਾਂਗੇ। ਸਭ ਤੋਂ ਪਹਿਲੋਂ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਕਿ ਇਹ ਭਾਈ ਬਹਿਲੋ ਜੀ ਦਾ ਇਤਿਹਾਸ ਅਤੇ ਕਥਾ ਅਪਲੋਡ ਕਰਨ ਨੂੰ ਟਾਈਮ ਲੱਗ ਗਿਆ, ਪਰ ਆਪ ਜੀ ਦੀਆਂ ਅਸੀਸਾਂ ਸਦਕਾ ਅੱਜ ਇਹ ਇਤਿਹਾਸਕ ਸਾਖੀ ਤੁਹਾਡੇ ਆਪਣੇ ਚੈਨਲ ਤੇ ਪਾ ਰਹੇ ਹਾਂ। ਆਪ ਜੀ ਬੜੇ ਪਿਆਰ ਦੇ ਨਾਲ ਸਰਵਣ ਕਰਨਾ ਜੀ। ਇਹ ਸਾਖੀ ਗੁਰੂ ਅਰਜਨ ਦੇਵ ਸਾਹਿਬ ਤੋਂ ਭਾਈ ਬਹਿਲੋ ਤੱਕ ਅਤੇ ਅੱਗੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਭਾਈ ਬਹਿਲੋ ਜੀ ਦੇ ਪੋਤਰੇ। ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਭਗਤਾਂ ਪਿੰਡ ਤੋਂ ਬਾਹਰ ਇੱਕ ਪਿੱਪਲ ਹੇਠਾਂ ਆਣ ਕੇ ਡੇਰਾ ਲਾਇਆ। ਆਪ ਜੀ ਜਲਾਲ ਪਿੰਡ ਤੋਂ ਹੁੰਦੇ ਹੋਏ ਰਿਆਸਤ ਫਰੀਦਕੋਟ ਵਿੱਚ ਜੈਤੋ ਪਾਸ ਠਹਿਰੇ। ਆਪ ਜੀ ਦੇ ਡੇਰੇ ਦੇ ਪਾਸ ਇੱਕ ਖੂਹ ਲੱਗ ਰਿਹਾ ਸੀ। ਗੁਰੂ ਜੀ ਨੇ ਪੁੱਛਿਆ, ਇਹ ਖੂਹ ਕੌਣ ਲਗਵਾ ਰਿਹਾ ਹੈ? ਉੱਥੋਂ ਦੇ ਵਸਨੀਕਾਂ ਅਤੇ ਲੋਕਾਂ ਨੇ ਦੱਸਿਆ, ਮਹਾਰਾਜ ਜੀ, ਇਹ ਖੂਹ ਭਾਈ ਬਹਿਲੋ ਦਾ ਪੋਤਰਾ ਭਗਤਾ ਲਗਵਾ ਰਿਹਾ ਹੈ। ਇਹ ਪਿੰਡ ਉਸ ਦੀ ਮਲਕੀਅਤ ਹੈ। ਗੁਰੂ ਜੀ ਨੇ ਕਿਹਾ, ਦਮ ਲੱਗਣ ਪਾਤਸ਼ਾਹਾਂ ਦੇ ਸਭੂ ਨਗਰਾਂ ਦਾ ਨਾਉ, ਪੂਰਬ ਇਹ ਕੋਈ ਕਹੂੰਗ ਸੋਈ ਗਤ ਇਸ ਥਾਉ। ਗੁਰੂ ਜੀ ਤੋਂ ਇਹ ਬਚਨ ਸੁਣ ਕੇ ਸਿੱਖਾਂ ਨੇ ਕਿਹਾ, ਗੁਰੂ ਜੀ, ਅਸੀਂ ਇਸ ਦਾ ਭਾਵ ਨਹੀਂ ਸਮਝਿਆ। ਗੁਰੂ ਜੀ ਨੇ ਕਿਹਾ ਕਿ ਲਾਹੌਰ ਵਿੱਚ ਤੁਰਕਾਂ ਦਾ ਰਾਮੂ ਸ਼ਾਹ ਦੀਵਾਨ ਹੁੰਦਾ ਸੀ। ਉਸ ਦੇ ਘਰ ਇੱਕੋ ਇੱਕ ਲੜਕੀ ਸੀ ਜਿਸ ਨੂੰ ਭੂਤ ਚੁੰਬੜਿਆ ਹੋਇਆ ਸੀ। ਰਾਮੂ ਸ਼ਾਹ ਨੇ ਬਹੁਤ ਇਲਾਜ ਕਰਵਾਏ, ਪਰ ਉਹ ਲੜਕੀ ਰਾਜੀ ਨਾ ਹੋਈ। ਉਹ ਸਾਡੇ ਪਾਸ ਅਨੰਦਪੁਰ ਸਾਹਿਬ ਆਇਆ। ਉਸਨੇ ਬੇਨਤੀ ਕੀਤੀ ਕਿ ਉਸ ਦੀ ਲੜਕੀ ਨੂੰ ਭੂਤ ਚੁੰਬੜਿਆ ਹੋਇਆ ਹੈ, ਕਿਰਪਾ ਕਰਕੇ ਇਸ ਦਾ ਭੂਤ ਕੱਢ ਦਿਓ। ਰਾਮੂ ਸ਼ਾਹ ਦੀ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੇ ਭਾਈ ਭਗਤੇ ਵੱਲ ਦੇਖਿਆ ਅਤੇ ਭਾਈ ਭਗਤਾ ਬੋਲਿਆ, ਰਾਮੂ ਸੇਠ, ਚਿੰਤਾ ਨਾ ਕਰ, ਤੇਰੀ ਲੜਕੀ ਰਾਜੀ ਹੋ ਜਾਵੇਗੀ। ਰਾਮੂ ਸੇਠ ਇਹ ਗੱਲ ਸੁਣ ਕੇ ਬੜਾ ਆਨੰਦ ਹੋ ਗਿਆ ਅਤੇ ਸੇਵਾ ਕਰਕੇ ਭਾਈ ਭਗਤੇ ਨੇ ਜਪਜੀ ਸਾਹਿਬ ਦਾ ਪਾਠ ਕਰਕੇ ਸਤਨਾਮ ਆਖ ਕੇ ਜਲ ਦੇ ਪੰਜ ਛਿੱਟੇ ਉਸ ਲੜਕੀ ਨੂੰ ਮਾਰੇ। ਉਸ ਦਾ ਭੂਤ ਨਿਕਲ ਗਿਆ ਅਤੇ ਲੜਕੀ ਨੂੰ ਅਰੋਗ ਦੇਖ ਕੇ ਰਾਮੂ ਸ਼ਾਹ ਨੇ ਹੱਥ ਜੋੜ ਕੇ ਭਾਈ ਭਗਤੇ ਅੱਗੇ ਬੇਨਤੀ ਕੀਤੀ ਕਿ ਮੈਨੂੰ ਕੋਈ ਸੇਵਾ ਦੱਸੋ, ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹਾਂ। ਅਤੇ ਰਾਮੂ ਸ਼ਾਹ ਨੇ ਭਾਈ ਭਗਤੇ ਨੂੰ ਬੇਨਤੀ ਕੀਤੀ, ਜੀ ਇਹ ਭੂਤ ਦੁਬਾਰਾ ਮੇਰੀ ਲੜਕੀ ਨੂੰ ਪਰੇਸ਼ਾਨ ਨਾ ਕਰੇ। ਅਤੇ ਭਾਈ ਭਗਤੇ ਜੀ ਨੇ ਕਿਹਾ, ਇਹ ਦੁਬਾਰਾ ਲੜਕੀ ਨੂੰ ਪਰੇਸ਼ਾਨ ਨਹੀਂ ਕਰੇਗਾ, ਕਿਉਂਕਿ ਇਸ ਭੂਤ ਨੂੰ ਹੁਣ ਅਸੀਂ ਕਾਬੂ ਕਰ ਲਿਆ ਹੈ। ਇਹ ਗੱਲ ਸੁਣ ਕੇ ਰਾਮੂ ਬਹੁਤ ਖੁਸ਼ ਹੋਇਆ ਅਤੇ ਕਹਿਣ ਲੱਗਾ, ਭਾਈ ਜੀ ਮੈਨੂੰ ਜ਼ਰੂਰ ਕੋਈ ਸੇਵਾ ਦੱਸੋ। ਤਾਂ ਫਿਰ ਭਾਈ ਭਗਤੇ ਜੀ ਨੇ ਕਿਹਾ, ਮੈਂ ਆਪਣੇ ਪਿੰਡ ਇੱਕ ਖੂਹ ਲਵਾਉਣਾ ਚਾਹੁੰਦਾ ਹਾਂ, ਪਰ ਉੱਥੇ ਇੱਟਾਂ ਨਹੀਂ ਮਿਲਦੀਆਂ। ਇਸ ਕਰਕੇ ਤੁਸੀਂ ਇੱਟਾਂ ਦਾ ਇੱਕ ਆਵਾ ਮੈਨੂੰ ਇਸ ਕੰਮ ਵਾਸਤੇ ਦਿਓ। ਰਾਮੂ ਸ਼ਾਹ ਨੇ ਕਿਹਾ, ਜੀ ਇੱਟਾਂ ਤਾਂ ਬਹੁਤ ਹਨ, ਜਿਤਨੀ ਇੱਛਾ ਹੋਵੇ ਲੈ ਲਵੋ, ਪਰ ਉੱਥੇ ਇਹ ਇੱਟਾਂ ਪਹੁੰਚਣਗੀਆਂ ਕਿਸ ਤਰ੍ਹਾਂ, ਬਾਟ ਬਹੁਤ ਲੰਮੀ ਹੈ। ਭਾਈ ਭਗਤੇ ਨੇ ਕਿਹਾ, ਤੁਸੀਂ ਸਾਨੂੰ ਇੱਟਾਂ ਦੇ ਦਿਓ, ਅਸੀਂ ਇੱਕ ਰਾਤ ਵਿੱਚ ਹੀ ਸਾਰੀਆਂ ਇੱਟਾਂ ਲੈ ਜਾਵਾਂਗੇ। ਇਹ ਗੱਲ ਸੁਣ ਕੇ ਰਾਮੂ ਸ਼ਾਹ ਬੜਾ ਹੈਰਾਨ ਹੋਇਆ। ਰਾਮੂ ਸ਼ਾਹ ਨੇ ਇੱਟਾਂ ਦਾ ਇੱਕ ਆਵਾ ਦੇ ਦਿੱਤਾ ਅਤੇ ਇੱਕ ਦੋ ਆਦਮੀ ਰਾਤ ਨੂੰ ਆਵੇ ਪਾਸ ਰਾਖੀ ਵਾਸਤੇ ਬਿਠਾ ਦਿੱਤੇ ਕਿ ਦੇਖੋ ਇੱਕ ਰਾਤ ਵਿੱਚ ਇਹ ਕਿਸ ਤਰ੍ਹਾਂ ਲੈ ਜਾਂਦੇ ਹਨ। ਜਦ ਰਾਤ ਪਈ ਤਾਂ ਭਾਈ ਭਗਤੇ ਦੇ ਹੁਕਮ ਨਾਲ ਸਾਰੇ ਭੂਤਾਂ ਪ੍ਰੇਤਾਂ ਨੇ ਇੱਕ ਪਹਿਰ ਵਿੱਚ ਹੀ ਸਾਰਾ ਆਵਾ ਢੋ ਕੇ ਭਾਈ ਭਗਤੇ ਜੀ ਦੇ ਪਿੰਡ ਪਹੁੰਚਾ ਦਿੱਤਾ। ਰਾਮੂ ਸ਼ਾਹ ਨੇ ਜਿਹੜੇ ਆਦਮੀ ਇੱਟਾਂ ਦੇ ਆਵੇ ਪਾਸ ਬਿਠਾਏ ਹੋਏ ਸਨ, ਉਹਨਾਂ ਨੂੰ ਜਦ ਕੁਝ ਨਜ਼ਰ ਨਾ ਆਇਆ ਅਤੇ ਇੱਟਾਂ ਮੁੱਕਦੀਆਂ ਜਾਣ, ਉਹ ਡਰਦੇ ਮਾਰੇ ਉੱਥੋਂ ਨੱਠ ਗਏ। ਉਹਨਾਂ ਨੇ ਜਾ ਕੇ ਦੱਸਿਆ ਕਿ ਸਾਨੂੰ ਕੋਈ ਚੀਜ਼ ਨਹੀਂ ਦਿਸੀ, ਪਰ ਇੱਕ ਵਾਰ ਬੜਾ ਰੌਲਾ ਸੁਣਿਆ ਸੀ, ਜਿਸ ਪਿੱਛੋਂ ਅਸਾਂ ਦੇਖਿਆ ਕਿ ਉੱਥੇ ਕੋਈ ਇੱਟ ਨਹੀਂ ਰਹੀ। ਰਾਮੂ ਸ਼ਾਹ ਬੜਾ ਹੈਰਾਨ ਹੋਇਆ ਅਤੇ ਦੂਸਰੇ ਦਿਨ ਉਸਨੇ ਹੱਥ ਜੋੜ ਕੇ ਭਾਈ ਭਗਤੇ ਅੱਗੇ ਨਮਸਕਾਰ ਕੀਤੀ ਅਤੇ ਆਪਣੀ ਸੁੱਖ ਸ਼ਾਂਤੀ ਵਾਸਤੇ ਭਾਈ ਭਗਤੇ ਜੀ ਨੂੰ ਫਿਰ ਹੱਥ ਜੋੜ ਕੇ ਬੇਨਤੀਆਂ ਕੀਤੀਆਂ। ਸਤਿਗੁਰੂ ਜੀ ਨੇ ਸਿੰਘਾਂ ਨੂੰ ਦੱਸਿਆ ਕਿ ਇਹ ਖੂਹ ਉਹਨਾਂ ਇੱਟਾਂ ਨਾਲ ਬਣ ਰਿਹਾ ਹੈ ਅਤੇ ਚੂਨਾ ਇੱਟਾਂ ਵੀ ਭੂਤ ਲਿਆ ਕੇ ਕਾਰੀਗਰਾਂ ਨੂੰ ਖੂਹ ਉੱਤੇ ਦਿੰਦੇ ਹਨ। ਫਿਰ ਸਿੰਘਾਂ ਨੇ ਪੁੱਛਿਆ, ਗੁਰੂ ਜੀ, ਭਾਈ ਭਗਤੇ ਨੇ ਭੂਤ ਪ੍ਰੇਤ ਕਿਸ ਤਰ੍ਹਾਂ ਵਸ ਕੀਤੇ ਸਨ? ਤਦ ਗੁਰੂ ਜੀ ਨੇ ਦੱਸਿਆ ਕਿ ਇਸ ਦਾ ਬਾਬਾ ਭਾਈ ਬਹਿਲੋ ਗੁਰੂ ਅਰਜਨ ਦੇਵ ਜੀ ਦਾ ਅਨਿੰਨ ਸਿੱਖ ਸੀ। ਗੁਰੂ ਜੀ ਨੇ ਇੱਕ ਵਾਰ ਪ੍ਰਸੰਨ ਹੋ ਕੇ ਸਾਰੇ ਭੂਤ ਪ੍ਰੇਤ ਭਾਈ ਬਹਿਲੋ ਦੇ ਵੱਸ ਕਰ ਦਿੱਤੇ ਸਨ। ਉਸ ਸਮੇਂ ਤੋਂ ਹੀ ਇਹ ਭੂਤ ਪ੍ਰੇਤ ਇਹਨਾਂ ਦੇ ਅਧੀਨ ਚਲੇ ਆ ਰਹੇ ਹਨ। ਇਤਨੇ ਨੂੰ ਕਿਸੇ ਸਿੱਖ ਨੇ ਭਾਈ ਭਗਤੇ ਦੇ ਘਰ ਜਾ ਕੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਬਾਹਰ ਤੁਹਾਡੇ ਖੂਹ ਪਾਸ ਪਿੱਪਲ ਹੇਠਾਂ ਉਤਰੇ ਹੋਏ ਹਨ ਅਤੇ ਤੁਹਾਡੇ ਘਰਾਣੇ ਦੀ ਅਤੇ ਇਹ ਖੂਹ ਲੱਗਣ ਦੀ ਸਾਰੀ ਵਾਰਤਾ ਉਹਨਾਂ ਨੇ ਇਸ ਤਰ੍ਹਾਂ ਆਪਣੇ ਸਾਥੀ ਸਿੰਘਾਂ ਨੂੰ ਦੱਸੀ ਹੈ, ਜੋ ਦੂਸਰੇ ਲੋਕਾਂ ਨੇ ਵੀ ਸੁਣੀ ਹੈ। ਭਾਈ ਭਗਤੇ ਦੇ ਪੰਜ ਪੁੱਤ ਗੁਰਦਾਸ, ਤਾਰਾ, ਭਾਰਾ, ਮਿਹਰਾ ਤੇ ਬਖਤਾ ਸਨ। ਜਦ ਉਹਨਾਂ ਨੇ ਇਹ ਸੁਣਿਆ ਤਾਂ ਉਹ ਤਤਛਣ ਹੀ ਤਿਆਰ ਹੋ ਕੇ ਇੱਕ ਘੋੜੀ ਸ਼ਿੰਗਾਰ ਕੇ ਉੱਪਰ ਚਾਂਦੀ ਦੀ ਜੀਨ ਪਾ ਕੇ ਗੁਰੂ ਜੀ ਨੂੰ ਭੇਟਾ ਕਰਨ ਵਾਸਤੇ ਲੈ ਕੇ ਹਾਜ਼ਰ ਹੋ ਗਏ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਇਹ ਖੂਹ ਤਾਂ ਤੁੱਛ ਚੀਜ਼ ਹੈ, ਅਸਾਂ ਨੇ ਸਭ ਕੁਝ ਤੁਹਾਡੇ ਪਾਸੋਂ ਹੀ ਲਿਆ ਹੈ, ਇਹ ਸਭ ਕੁਝ ਤੁਹਾਡਾ ਹੀ ਹੈ। ਗੁਰੂ ਜੀ ਨੇ ਹੱਸ ਕੇ ਕਿਹਾ, ਤੁਸੀਂ ਵੀ ਤਾਂ ਸਾਡੇ ਹੀ ਹੋ। ਉਪਰੰਤ ਸਤਿਗੁਰੂ ਜੀ ਨੂੰ ਆਪਣੇ ਘਰ ਲੈ ਗਏ ਅਤੇ ਬਹੁਤ ਸੇਵਾ ਕਰਕੇ ਆਪ ਜੀ ਨੂੰ ਪ੍ਰਸੰਨ ਕੀਤਾ। ਫਿਰ ਪੰਜਾਂ ਭਰਾਵਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਅਸੀਂ ਸਹਿਜਧਾਰੀ ਆਪ ਜੀ ਦੇ ਸਿੱਖ ਹਾਂ, ਜੇ ਹੁਕਮ ਹੋਵੇ ਤਾਂ ਭੋਜਨ ਤਿਆਰ ਕਰੀਏ। ਗੁਰੂ ਜੀ ਨੇ ਕਿਹਾ, ਤੁਹਾਡਾ ਸਾਨੂੰ ਸਭ ਕੁਝ ਪ੍ਰਵਾਨ ਹੈ। ਇਉਂ ਬਚਨ ਕਰਕੇ ਗੁਰੂ ਜੀ ਆਪਣੇ ਡੇਰੇ ਆ ਗਏ। ਭਾਈ ਭਗਤੇ ਦੇ ਪੁੱਤਰਾਂ ਨੇ ਘੋੜਿਆਂ ਵਾਸਤੇ ਤ੍ਰਿਣ ਦਾਣਾ ਅਤੇ ਭੋਜਨ ਦੀ ਸੇਵਾ ਬੜੇ ਪ੍ਰੇਮ ਨਾਲ ਕੀਤੀ। ਜਦ ਦੂਸਰੇ ਦਿਨ ਗੁਰੂ ਜੀ ਇਸ਼ਨਾਨ ਪਾਣੀ ਕਰਕੇ ਬਿਰਾਜੇ ਤਾਂ ਭਗਤੇ ਦੇ ਪੁੱਤਰ ਵੀ ਹਾਜ਼ਰ ਹੋ ਕੇ ਬੈਠ ਗਏ। ਭਾਈ ਮਾਨ ਸਿੰਘ ਨੇ ਉਹਨਾਂ ਨੂੰ ਪੁੱਛਿਆ ਕਿ ਭਾਈ ਬਹਿਲੋ ਦੇ ਕਿੰਨੇ ਪੁੱਤਰ ਸਨ, ਆਪਣੀ ਵੰਸ਼ ਦੀ ਗੱਲ ਸੁਣਾਓ ਕਿ ਕਿਸ ਤਰ੍ਹਾਂ ਚੱਲਿਆ ਸੀ। ਭਾਈ ਭਗਤੇ ਦੀ ਵੱਡੀ ਇਸਤਰੀ ਦਾ ਪੁੱਤਰ ਗੁਰਦਾਸ ਬੋਲਿਆ ਕਿ ਭਾਈ ਬਹਿਲੋ ਜੀ ਗੁਰੂ ਅਰਜਨ ਦੇਵ ਜੀ ਦੇ ਅਨੰਨ ਸਿੱਖ ਸਨ। ਖੁਦ ਉਹਨਾਂ ਨੇ ਬਖਸ਼ਿਸ਼ ਕਰ ਦਿੱਤੀ ਸੀ ਕਿ ਭੂਤ ਪ੍ਰੇਤ ਜਿੰਨ ਪਿਸਾਚ ਸਭ ਤੁਹਾਡੇ ਵਸ ਹੋਣਗੇ। ਤਾਂ ਭਾਈ ਜੀ ਘਰ ਆ ਗਏ। ਭਾਈ ਜੀ ਦਾ ਸੁਭਾਅ ਬਹੁਤ ਮਸਤ ਸੀ। ਇੱਕ ਦਿਨ ਬਹੁਤ ਸੰਗਤ ਆਪ ਜੀ ਦੇ ਦਰਸ਼ਨ ਕਰਨ ਆਈ। ਭਾਈ ਜੀ ਨੇ ਸੇਵਾਦਾਰਾਂ ਨੂੰ ਆਖਿਆ, ਸਾਡੇ ਘਰੋਂ ਵੱਡੀ ਪਰਾਤ ਲੈ ਆਓ, ਉਸ ਵਿੱਚ ਸਿੱਖਾਂ ਦੇ ਪੈਰ ਧੋਣੇ ਹਨ। ਜਦ ਸੇਵਾਦਾਰ ਘਰ ਗਿਆ ਤਾਂ ਭਾਈ ਜੀ ਦੇ ਪੁੱਤਰ ਨਾਨੂ ਦੀ ਇਸਤਰੀ ਉਸ ਪਰਾਤ ਵਿੱਚ ਪਾਣੀ ਪਾ ਕੇ ਆਪਣੇ ਤਿੰਨਾਂ ਬੱਚਿਆਂ ਨੂੰ ਨਹਾ ਰਹੀ ਸੀ। ਉਸ ਨੇ ਕਿਹਾ, ਪਰਾਤ ਖਾਲੀ ਨਹੀਂ ਹੈ। ਜਦ ਸਿੱਖ ਨੇ ਇਹ ਗੱਲ ਆਣ ਕੇ ਭਾਈ ਬਹਿਲੋ ਜੀ ਨੂੰ ਦੱਸੀ ਤਾਂ ਉਹਨਾਂ ਨੇ ਆਖਿਆ, ਸਾਡੀ ਨੂੰਹ ਨੂੰ ਪੁੱਤਰਾਂ ਦਾ ਹੰਕਾਰ ਹੋ ਗਿਆ ਹੈ, ਇਹ ਪੁੱਤਰ ਨਹੀਂ ਰਹਿਣਗੇ, ਮਰ ਜਾਣਗੇ, ਪਰਾਤ ਇੱਥੇ ਹੀ ਪਈ ਰਹਿ ਜਾਵੇਗੀ। ਭਾਈ ਬਹਿਲੋ ਦੇ ਇਸ ਸਰਾਪ ਨਾਲ ਤਿੰਨੇ ਪੋਤਰੇ ਹੀ ਮਰ ਗਏ। ਉਹਨਾਂ ਦੇ ਪਿਤਾ ਨਾਨੂ ਨੂੰ ਬੜਾ ਦੁੱਖ ਹੋਇਆ ਤੇ ਫਿਰ ਆਪਣੇ ਪਿਤਾ ਨੂੰ ਭਾਵ ਕਿ ਭਾਈ ਬਹਿਲੋ ਜੀ ਨੂੰ ਪ੍ਰਸੰਨ ਕਰਨ ਵਾਸਤੇ ਉਹਨਾਂ ਦੇ ਹੀ ਪੁੱਤਰ ਨਾਨੂ ਨੇ ਉਹਨਾਂ ਦੀ ਬੜੀ ਸੇਵਾ ਕੀਤੀ ਅਤੇ ਬੜੇ ਪ੍ਰੇਮ ਦੇ ਨਾਲ ਉਹਨਾਂ ਨੂੰ ਇਸ਼ਨਾਨ ਕਰਾਉਣਾ, ਕੱਪੜੇ ਧੋਣੇ, ਭੋਜਨ ਛਕਾਉਣਾ, ਅੱਠੇ ਪਹਿਰ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਾ। ਇੱਕ ਦਿਨ ਭਾਈ ਬਹਿਲੋ ਜੀ ਨੇ ਪ੍ਰਸੰਨ ਹੋ ਕੇ ਨਾਨੂ ਨੂੰ ਆਖਿਆ, ਤੇਰੀ ਕੀ ਕਾਮਨਾ ਹੈ, ਤੂੰ ਮੰਗ ਲੈ। ਨਾਨੂ ਨੇ ਹੱਥ ਜੋੜ ਕੇ ਕਿਹਾ, ਪਿਤਾ ਜੀ, ਮੈਂ ਚਾਹੁੰਦਾ ਹਾਂ ਕਿ ਜਗਤ ਵਿੱਚ ਤੁਹਾਡੀ ਵੰਸ਼ ਚੱਲਦੀ ਰਹੇ, ਮੇਰੀ ਇਹੀ ਇੱਛਾ ਹੈ। ਭਾਈ ਬਹਿਲੋ ਜੀ ਨੇ ਕਿਹਾ, ਕੁਝ ਹੋਰ ਮੰਗ। ਨਾਨੂ ਨੇ ਫਿਰ ਪੁੱਤਰ ਹੀ ਮੰਗਿਆ। ਭਾਈ ਬਹਿਲੋ ਜੀ ਨੇ ਫਿਰ ਤੀਸਰੀ ਵਾਰ ਕਿਹਾ, ਕੁਝ ਹੋਰ ਮੰਗ ਲੈ। ਪਰ ਨਾਨੂ ਨੇ ਫਿਰ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ ਦਿਓ। ਤਦ ਭਾਈ ਬਹਿਲੋ ਜੀ ਨੇ ਕਿਹਾ, ਤੇਰੇ ਘਰ ਇੱਕ ਬੜਾ ਗੁਣਵਾਨ ਪੁੱਤਰ ਪੈਦਾ ਹੋਵੇਗਾ, ਉਸ ਦਾ ਨਾਮ ਭਗਤਾ ਰੱਖਣਾ, ਤੇਰੇ ਮਨ ਦੀ ਕਾਮਨਾ ਪੂਰੀ ਹੋ ਜਾਵੇਗੀ। ਭਾਈ ਬਹਿਲੋ ਜੀ ਦੇ ਇਸ ਵਰ ਨਾਲ ਭਾਈ ਭਗਤੇ ਦਾ ਜਨਮ ਹੋਇਆ। ਉਪਰੰਤ ਭਾਈ ਗੁਰਦਾਸ ਜੀ ਨੇ ਭਾਈ ਮਾਨ ਸਿੰਘ ਜੀ ਨੂੰ ਦੱਸਿਆ ਕਿ ਭਾਈ ਭਗਤੇ ਦੀਆਂ ਦੋ ਇਸਤਰੀਆਂ ਵਿੱਚੋਂ ਅਸੀਂ ਉਹਨਾਂ ਦੇ ਪੰਜ ਪੁੱਤਰ ਹਾਂ। ਇਸ ਤਰ੍ਹਾਂ ਭਾਈ ਬਹਿਲੋ ਜੀ ਦੇ ਪੂਰੇ ਵੰਸ਼ ਦੀ ਸਾਖੀ ਹੈ ਅਤੇ ਕਿਵੇਂ ਭੂਤ ਪ੍ਰੇਤ ਵਸ ਹੋਏ ਅਤੇ ਕਿਵੇਂ ਫਿਰ ਉਹਨਾਂ ਦੇ ਪੋਤਰਿਆਂ ਕੋਲੋਂ ਗੁਰੂ ਗੋਬਿੰਦ ਸਿੰਘ ਜੀ ਨੇ ਭੂਤਾਂ ਪ੍ਰੇਤਾਂ ਨੂੰ ਭਾਈ ਬਹਿਲੋ ਜੀ ਦੇ ਪੋਤਰਿਆਂ ਕੋਲੋਂ ਛੁਡਵਾਇਆ ਸੀ। ਇਹ ਸਾਰਾ ਇਤਿਹਾਸ ਭਾਈ ਬਹਿਲੋ ਜੀ ਦਾ ਅਤੇ ਉਹਨਾਂ ਦੇ ਪੋਤਰਿਆਂ ਦਾ ਹੈ ਜੋ।